ਮੈਂ ਉਹ ਲੇਡੀਜ਼ ਫੜ ਲਈ।
ਜੀ।
ਜਦੋਂ ਮੈਂ ਲੇਡੀ ਫੜ ਲਈ, ਇੱਕ ਥਾਣੇਦਾਰ ਕਰੇ ਵੇ ਫਲਾਣੇ ਦਾ ਨਾਂ ਲੈ ਕੇ ਬਚਾ ਮੈਨੂੰ।
ਜੀ।
ਉਹ ਕੀ ਸ਼ੋਅ ਕਰਦਾ ਸੀਗਾ ਕਿ ਉਹ ਥਾਣੇਦਾਰ ਸਾਹਿਬ ਉੱਥੇ ਕਿਤੇ ਆਂਦੇ ਜਾਂਦੇ ਸਤਿ ਸ਼੍ਰੀ ਅਕਾਲ ਬੁਲਾਉਂਦੇ ਨੇ।
ਰਲੀ ਮਿਲੀ ਭੁਗਤ ਨਾਲ ਜੀ।
ਕਿਉਂਕਿ ਜਿੱਥੇ ਵੀ ਕਿਤੇ ਸਪਾ ਸੈਂਟਰ ਚੱਲਦੇ ਨੇ, ਉਹਦੇ ਆਂਢੀ ਗੁਆਂਢੀ ਦੁਖੀ ਹੁੰਦੇ ਨੇ, ਦੱਬੀ ਜ਼ਬਾਨ 'ਚ ਬੋਲਦੇ ਨੇ, ਇਹ ਓਪਨ ਬੋਲਣ ਤੋਂ ਡਰਦੇ ਨੇ ਕਿ ਉੱਥੇ ਕਈ ਤਰ੍ਹਾਂ ਦੇ ਗਲਤ ਸਰਮਾਏਦਾਰ ਵੱਡੇ ਲੋਕ ਆਉਂਦੇ ਨੇ। ਇਹ ਪੁਲਿਸ ਅਧਿਕਾਰੀਆਂ ਲਈ ਚੈਲੰਜ ਸੈਕੰਡ ਚੀਜ਼ ਹੈ, ਪਹਿਲਾਂ ਇਹ ਸਰਕਾਰ ਲਈ ਚੈਲੰਜ ਹੈ। ਗੈਂਗਸਟਰਵਾਦ ਕਿੰਨਾ ਵੱਧ ਗਿਆ, ਕਿੰਨੀਆਂ ਫਾਇਰਿੰਗਾਂ ਹੁੰਦੀਆਂ, ਕਿੰਨੀਆਂ ਐਕਸਟੋਰਸ਼ਨ ਹੁੰਦੀਆਂ ਨੇ। ਤੇ ਮੈਂ ਇਸ ਗੱਲ ਤੇ ਕਹਿਣ 'ਚ ਗੁਰੇਜ਼ ਨਹੀਂ ਕਰਦਾ, ਬੇਸ਼ੱਕ ਬੜੀਆਂ ਅੰਮ੍ਰਿਤਸਰ 'ਚ ਵਾਰਦਾਤਾਂ ਹੁੰਦੀਆਂ ਨੇ, ਪਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਨੇ ਕੋਈ ਵੀ ਵਾਰਦਾਤ ਅਨਟ੍ਰੇਸ ਨਹੀਂ ਰਹਿਣ ਦਿੱਤੀ। ਸਾਰੇ CP ਜਾਂ ਐਸਐਸਪੀਜ਼ ਆਪਣੇ ਕੰਮ ਨੂੰ ਤਰਜੀਹ ਨਾਲ ਕਰਨਗੇ ਤੇ ਇਹ ਸਪਾ ਸੈਂਟਰ ਕੀ ਸਪਾ ਸੈਂਟਰ ਵੀ ਨਹੀਂ ਰਹਿ ਸਕਦਾ।
ਅੱਜ ਦੇ ਅਜੋਕੇ ਯੁੱਗ ਦੇ ਵਿੱਚ ਮਸਾਜ ਪਾਰਲਰ ਯਾਨੀ ਕਿ ਸਪਾ ਸੈਂਟਰ ਅੰਗਰੇਜ਼ੀ ਦਾ ਲਫ਼ਜ਼ ਹੈ। ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਖਾਸ ਤੌਰ ਤੇ ਆਪਣੇ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਹਰ ਕੋਨੇ-ਕੋਨੇ ਸਪਾ ਸੈਂਟਰ ਖੁੱਲ੍ਹ ਗਏ। ਕੀ ਮਸਾਜ ਘਰ ਬੁਲਾ ਕੇ ਨਹੀਂ ਕਰਵਾਈ ਜਾ ਸਕਦੀ? ਇੱਕ ਦੋ ਸੌ ਰੁਪਏ ਦੀ ਮਸਾਜ, ਜਿਹਨੂੰ ਆਪਾਂ ਕਹਿ ਲਈਏ ਕਿ ਘਰ ਮਾਲਿਸ਼ ਕਰਵਾਉਣ ਵਾਸਤੇ ਕਿਸੇ ਨੂੰ ਬੁਲਾਈਏ ਤਾਂ ਮਹਿਜ਼ ਦੋ ਸੌ ਤੋਂ ਤਿੰਨ ਸੌ ਰੁਪਏ ਦੀ ਮਸਾਜ ਹੋ ਜਾਂਦੀ ਹੈ, ਪਰ ਲੱਖਾਂ ਨਹੀਂ ਕਰੋੜਾਂ ਅਰਬਾਂ ਰੁਪਏ ਦਾ ਇਹ ਜਿਹੜੀ ਇੰਡਸਟਰੀ ਬਣ ਚੁੱਕੀ ਹੈ ਸਪਾ ਸੈਂਟਰ, ਇਸ ਦੀ ਆੜ 'ਚ ਕੀ ਕੀ ਧੰਦੇ ਹੁੰਦੇ ਨੇ ਗੈਰ ਕਾਨੂੰਨੀ? ਤੇ ਦੂਸਰਾ ਵੱਡਾ ਸਵਾਲ ਹਰ ਇੱਕ ਦੇ ਜ਼ਿਹਨ 'ਚ ਆਉਂਦਾ ਕਿ ਕੀ ਸਪਾ ਸੈਂਟਰ ਲੀਗਲ ਨੇ ਜਾਂ ਇਲੀਗਲ? ਇਸ ਸਾਰੇ ਮੁੱਦੇ ਤੇ ਚਾਨਣਾ ਪਾਉਣ ਲਈ ਸਾਡੇ ਨਾਲ ਮੌਜੂਦ ਨੇ retired police inspector Sanjeev Sharma ji. ਤਾਂ ਸ਼ਰਮਾ ਜੀ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ R BHARAT.
ਮੈਂ ਸਭ ਤੋਂ ਪਹਿਲਾਂ R BHARAT ਦਾ ਸਵਾਗਤ ਕਰਦਾ ਹਾਂ, ਇਸ ਤੋਂ ਬਾਅਦ ਆਪਦੇ ਸਰੋਤਿਆਂ ਦਰਸ਼ਕਾਂ ਦਾ ਸਵਾਗਤ ਕਰਦਾ ਹਾਂ ਤੇ ਤੁਹਾਡਾ ਧੰਨਵਾਦ ਕਰਦਾ ਹਾਂ ਕਿ ਤੁਸੀਂ ਮੇਰੇ ਵਿਊ ਲੈਣ ਲਈ ਆਏ ਹੋ। ਜਿਹੜੇ ਤੁਹਾਡਾ ਕੁਐਸਚਨ ਹੈ ਸਪਾ ਸੈਂਟਰਾਂ ਬਾਰੇ
ਜੀ,
ਇਹ ਆਉਣ ਵਾਲੇ ਟਾਈਮ ਲਈ ਹਿੰਦੁਸਤਾਨ ਦੀ ਬਰਬਾਦੀ ਹੈ। ਜਿੱਥੇ ਜਿੱਥੇ ਸਪਾ ਸੈਂਟਰ ਚੱਲਣਗੇ, ਉਹਦੇ ਲਾਗੇ ਲਾਗੇ ਦੁਸ਼ਟ ਪ੍ਰਭਾਵ ਨਾਲ ਸਭ ਤੋਂ ਪਹਿਲਾਂ ਫੈਲੇਗਾ, ਉਸ ਤੋਂ ਬਾਅਦ ਬਾਹਰ ਫੈਲੇਗਾ। ਇਹ ਸਪਾ ਸੈਂਟਰਾਂ ਦੇ ਵਿੱਚ ਕੀ ਹੈ, ਕੀ ਨਹੀਂ ਹੈ, ਬਾਹਰਾਂ ਵਿਦੇਸ਼ਾਂ ਤੋਂ, ਲੋਕਲ ਪਿੰਡਾਂ ਤੋਂ ਗਰੀਬ ਪਰਿਵਾਰਾਂ ਦੀਆਂ ਲੜਕੀਆਂ ਨਾਲ ਗਲਤ ਕੰਮ ਕਰਨਾ, ਉਹਨਾਂ ਨੂੰ ਪੈਸੇ ਦੀ ਆੜ ਦੇ ਵਿੱਚ ਨਜਾਇਜ਼ ਬਣੇ ਧੱਕਣਾ ਪੰਜਾਬੀ ਦੇ ਵਿੱਚ, ਉਹ ਫਿਰ ਇੱਕ ਹੈਬਿਟ ਬਣ ਜਾਂਦੀ ਹੈ
ਸੌਖੀ ਕਮਾਈ ਕਰਨ ਜੀ।
ਸੌਖੀ ਕਮਾਈ ਕਰਨ ਦੀ।
ਤੇ ਉਹ ਫਿਰ ਮੁੜ ਕੇ ਵਾਪਸ ਨਹੀਂ ਆਉਂਦੇ। ਜੇਕਰ ਉਹਨਾਂ ਲੜਕੀਆਂ ਦੀ ਮੈਰਿਜ ਵੀ ਹੋ ਜਾਂਦੀ ਹੈ, ਅਸੀਂ ਦੇਖਣ 'ਤੇ ਆਇਆ ਹੈ ਕਿ ਉਹ ਸਹੁਰਿਆਂ ਘਰ ਜਾ ਕੇ ਵੀ ਨਹੀਂ ਵੱਸਦੀਆਂ, ਉਹਨਾਂ ਦੀ ਲਾਈਫ ਜਿਹੜੀ ਹੈ ਬਰਬਾਦ ਹੋ ਜਾਂਦੀ ਹੈ। ਇਸ ਲਈ ਹਿੰਦੁਸਤਾਨ ਸਰਕਾਰ, ਸਭ ਤੋਂ ਪਹਿਲਾਂ ਤਾਂ ਸਰਕਾਰ ਹਿੰਦੁਸਤਾਨ ਦੀ ਹੈ, ਫਿਰ ਪੰਜਾਬ ਦੀ ਹੈ, ਇਹਦੇ ਬਾਰੇ ਠੋਸ ਕਾਨੂੰਨ ਬਣਨਾ ਚਾਹੀਦਾ ਹੈ। ਫਿਰ ਪੰਜਾਬ ਸਰਕਾਰ ਨੂੰ ਇਹਦੇ ਪ੍ਰਤੀ ਸੰਜੀਦਾ ਹੋਣਾ ਚਾਹੀਦਾ ਹੈ ਜਿੱਥੇ ਕਿਤੇ, ਕਿਉਂਕਿ ਸਰਕਾਰ ਕੋਲ intelligence, local source, information pass ਕਰਨ ਵਾਲੇ ਲੋਕ, ਕਿਉਂਕਿ ਜਿੱਥੇ ਵੀ ਕਿਤੇ ਸਪਾ ਸੈਂਟਰ ਚੱਲਦੇ ਨੇ, ਉਹਦੇ ਆਂਢੀ ਗੁਆਂਢੀ ਦੁਖੀ ਹੁੰਦੇ ਨੇ, ਦਬੀ ਜ਼ਬਾਨ 'ਚ ਬੋਲਦੇ ਨੇ, ਇਹ ਉਹ ਓਪਨ ਬੋਲਣ ਤੋਂ ਡਰਦੇ ਨੇ ਕਿ ਉੱਥੇ ਕਈ ਤਰ੍ਹਾਂ ਦੇ ਗਲਤ ਸਰਮਾਏਦਾਰ ਵੱਡੇ ਲੋਕ ਆਉਂਦੇ ਨੇ, ਜਿਨ੍ਹਾਂ ਨੂੰ ਲੋਕ ਡਰਦੇ ਮਾਰੇ ਬੋਲਦੇ ਨਹੀਂ ਹਨ, ਆਪਣੀ ਦਬੀ ਜ਼ਬਾਨ 'ਚ ਕਹਿੰਦੇ ਨੇ ਕਿ ਗਲਤ ਕੰਮ ਹੋ ਰਿਹਾ, ਪਰ ਸਾਹਮਣੇ ਆਉਣ ਨੂੰ ਤਿਆਰ ਨਹੀਂ ਹੁੰਦੇ।
ਸ਼ਰਮਾ ਜੀ, ਸਾਡੇ ਨਾਲ ਐਡਵੋਕੇਟ ਰਜੀਵ ਸ਼ਰਮਾ ਜਿਹੜੇ ਹਾਈ ਕੋਰਟ 'ਚ ਪ੍ਰੈਕਟਿਸ ਕਰਦੇ, ਉਹਨਾਂ ਨੇ ਸਾਡੇ ਨਾਲ ਰਾਬਤਾ ਕੀਤਾ ਸੀ। ਅਸੀਂ ਖਬਰ ਬੜੀ ਵੱਡੇ ਪੱਧਰ ਤੇ ਇਹ ਲਗਾਈ ਸੀ। ਉਸ ਤੋਂ ਬਾਅਦ ਸੀਪੀ ਅੰਮ੍ਰਿਤਸਰ ਗੁਰਪ੍ਰੀਤ ਸਿੰਘ ਭੁੱਲਰ ਹੋਣਾ ਇਹਨੂੰ ਇਹਦਾ ਸੰਗਿਆਨ ਲਿਆ ਤੇ ਉਸ ਤੋਂ ਬਾਅਦ ਅੱਜ ਦੀ ਡੇਟ ਦੇ ਵਿੱਚ ਅੰਮ੍ਰਿਤਸਰ ਦੇ ਆਲਮੋਸਟ ਕਾਫੀ ਸਪਾ ਸੈਂਟਰ ਬੰਦ ਹੋ ਚੁੱਕੇ ਨੇ। ਕੀ ਇਹ ਕਾਰਵਾਈ ਕਿਸ ਤਰ੍ਹਾਂ ਦੇਖਦੇ ਹੋ ਕਿ ਪਹਿਲਾਂ ਜਦੋਂ ਵੱਖ-ਵੱਖ ਕਮਿਸ਼ਨਰ ਸਾਹਿਬ ਰਹੇ, ਉਦੋਂ ਕਈ ਵਾਰ ਚੱਲਦੇ ਵੀ ਰਹੇ ਸਪਾ ਸੈਂਟਰ, ਕਈ ਜਗ੍ਹਾ ਬੰਦ ਵੀ ਰਹੇ, ਪਰ ਹੁਣ ਕਾਫੀ ਸਮੇਂ ਤੋਂ ਚੱਲ ਰਹੀ, ਜਿਸ ਤੋਂ ਬਾਅਦ ਆਪਾਂ ਪ੍ਰਮੁੱਖਤਾ ਨਾਲ ਖਬਰ ਛਾਪੀ, ਤਾਂ ਇਹ ਕਿਸ ਤਰ੍ਹਾਂ ਦੇਖਦੇ ਹੋ ਕਿ ਵਧੀਆ ਮਤਲਬ ਕਿ ਕਿਸ ਤਰ੍ਹਾਂ ਆਉਣ ਵਾਲੇ ਟਾਈਮ 'ਚ ਕਿੱਡਾ ਕੁ ਵੱਡਾ ਇਹ ਹੋਰ ਪੁਲਿਸ ਅਧਿਕਾਰੀਆਂ ਲਈ ਵੀ ਚੈਲੰਜ ਹੋ ਸਕਦਾ?
ਦੇਖੋ, ਇਹ ਪੁਲਿਸ ਅਧਿਕਾਰੀਆਂ ਲਈ ਚੈਲੰਜ ਸੈਕੰਡ ਚੀਜ਼ ਹੈ, ਪਹਿਲਾਂ ਇਹ ਸਰਕਾਰ ਲਈ ਚੈਲੰਜ ਹੈ। ਪੁਲਿਸ ਕਿਹਦੇ ਅੰਡਰ ਆਉਂਦੀ ਹੈ? ਸਰਕਾਰ ਦੇ ਅੰਦਰ, ਗ੍ਰਹਿ ਵਿਭਾਗ ਦੇ ਅੰਦਰ। ਗ੍ਰਹਿ ਵਿਭਾਗ ਦੇ ਇੰਚਾਰਜ ਕੌਣ ਨੇ? ਸ਼੍ਰੀ ਭਗਵੰਤ ਮਾਨ ਜੀ। ਬੜਾ ਲੰਮਾ ਟਾਈਮ ਰਹੇ ਨੇ, ਤਿੰਨ ਸਾਲ, ਤਿੰਨ ਸਾਲ ਰਹੇ ਨੇ। ਇਹ ਇਹਨਾਂ ਤੋਂ ਇਨੀਸ਼ੀਏਟਿਵ ਲੈਣ ਤੋਂ ਬਾਅਦ ਹੀ ਥੱਲੇ ਕੰਮ ਹੁੰਦਾ ਹੈ। ਹੁਣ ਤੁਸੀਂ ਦੇਖੋ ਗੈਂਗਸਟਰਵਾਦ ਕਿੰਨਾ ਵੱਧ ਗਿਆ, ਕਿੰਨੀਆਂ ਫਾਇਰਿੰਗਾਂ ਹੁੰਦੀਆਂ, ਕਿੰਨੀਆਂ ਐਕਸਟੋਰਸ਼ਨ ਹੁੰਦੀਆਂ ਨੇ। ਤੇ ਮੈਂ ਇਸ ਗੱਲ ਤੇ ਕਹਿਣ 'ਚ ਗੁਰੇਜ਼ ਨਹੀਂ ਕਰਦਾ, ਬੇਸ਼ੱਕ ਬੜੀਆਂ ਅੰਮ੍ਰਿਤਸਰ 'ਚ ਵਾਰਦਾਤਾਂ ਹੁੰਦੀਆਂ ਨੇ, ਪਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਨੇ ਕੋਈ ਵੀ ਵਾਰਦਾਤ ਅਨਟ੍ਰੇਸ ਨਹੀਂ ਰਹਿਣ ਦਿੱਤੀ। ਉਹ ਜੋ ਮੈਂ ਤੇ ਰਿਟਾਇਰ ਹੋ ਗਿਆ, ਸੁਣਿਆ ਪੁਲਿਸ ਵਾਲੇ ਦੱਸਦੇ ਨੇ ਸੱਜਣ ਸਾਡੇ ਪੁਰਾਣੇ ਕਿ ਡੇਲੀ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਉਹਨਾਂ ਨੂੰ ਵੀਸੀ ਕਰਦੇ ਨੇ, ਰਿਕਵਰੀਆਂ ਬਾਰੇ ਪੁੱਛਦੇ ਨੇ, ਅਚੀਵਮੈਂਟ ਬਾਰੇ ਪੁੱਛਦੇ ਨੇ ਤੇ ਅਗਲੇ ਕੰਮਾਂ ਬਾਰੇ ਡਾਇਰੈਕਸ਼ਨ ਦਿੰਦੇ ਨੇ। ਜੇਕਰ ਐਸੇ ਹੀ ਤਰ੍ਹਾਂ ਸਾਰੇ ਸੀਪੀ ਜਾਂ ਐਸਐਸਪੀਜ਼ ਆਪਣੇ ਕੰਮ ਨੂੰ ਤਰਜੀਹ ਨਾ ਕਰਨਗੇ ਤੇ ਇਹ ਸਪਾ ਸੈਂਟਰ ਕੀ, ਸਪਾ ਸੈਂਟਰ ਵੀ ਨਹੀਂ ਰਹਿ ਸਕਦਾ।
ਤੁਸੀਂ ਆਪਣੇ ਸਮੇਂ ਐਸਐਚਓ ਸ਼ਿਪ ਕੱਟੀ ਵੱਖ-ਵੱਖ ਥਾਣਿਆਂ ਦੇ ਵਿੱਚ, ਉਦੋਂ ਸਪਾ ਸੈਂਟਰਾਂ ਦਾ ਕਿੰਨਾ ਕੁ ਰੁਝਾਨ ਸੀਗਾ?
ਨਹੀਂ, ਸਪਾ ਸੈਂਟਰ ਤੇ ਮੈਂ ਕਹਿ ਸਕਦਾ ਬਹੁਤ ਘੱਟ ਸੀ, ਕਿਤੇ ਇੱਕ ਦੋ ਰਣਜੀਤ ਐਵਨਿਊ ਵਰਗੇ ਵੱਡੇ ਏਰੀਏ 'ਚ ਹੁੰਦੇ ਸੀ, ਲੇਕਿਨ ਹੁਣ ਤੇ ਕਾਫੀ ਵੱਧ ਗਏ। ਫਿਰ ਵੀ ਕੰਟਰੋਲ ਕਰਤਾ ਭੁੱਲਰ ਸਾਹਿਬ ਨੇ। ਸਾਡੇ ਵੇਲੇ ਤੇ ਲੋਕੀ ਘਰਾਂ 'ਚ ਚਕਲੇ ਚੁਕਲੇ ਚਲਾਉਂਦੇ ਸੀ ਆਪਣੇ।
ਤੁਸੀਂ ਕਿੰਨੇ ਕੁ ਫੜੇ ਸੀ ਆਪਣੇ ਟੈਨਿਓਰ ਵੇਲੇ?
ਦੇਖੋ, ਜਦੋਂ ਮੈਂ ਇੰਸਪੈਕਟਰ ਸੀ ਆਈ ਏ ਗੁਰਦਾਸਪੁਰ ਸੀਗਾ, ਸਰਦਾਰ ਜਸਦੀਪ ਸਿੰਘ ਮੇਰੇ ਐਸ ਐਸ ਪੀ ਸੀਗੇ। ਇੱਕ ਬੜਾ ਵੱਡਾ ਪਿੰਡ ਆ, ਉੱਥੇ ਸਪਾ ਚੱਲਦਾ ਸੀ, ਜਿਸਮ ਫਰੋਸ਼ੀ ਦਾ ਧੰਦਾ ਚੱਲਦਾ ਸੀ ਪਿੰਡ ਦੇ ਅੰਦਰ ਘਰ ਦੇ ਵਿੱਚ ਉਹਦੇ 'ਚ ਅਸੀਂ ਤਿੰਨ ਚਾਰ ਲੇਡੀ, ਤਿੰਨ ਚਾਰ ਬੰਦੇ ਫੜੇ ਸੀਗੇ, ਤੇ ਜਿੱਥੇ ਕਿ ਪੁਲਿਸ ਹੱਥ ਨਹੀਂ ਸੀ ਪਾਉਂਦੀ, ਤੇ ਪਿੰਡ ਵਾਲੇ ਬੜੇ ਦੁਖੀ ਸੀ।
ਜਿਸਮ ਫਰੋਸ਼ੀ ਦਾ ਧੰਦਾ ਚੱਲ ਪਿੰਡ ਦੇ ਅੰਦਰ ਜੀ।
ਪਿੰਡ ਵਾਲੇ ਹੀ ਸਾਨੂੰ ਆਨਲਾਈਨ ਇਨਫੋਰਮੇਸ਼ਨ ਪਾਸ ਕਰ ਰਹੇ ਸੀ।
ਜਦੋਂ ਤਫਤੀਸ਼ ਤੁਸੀਂ ਕੀਤੀ ਉਹ ਪਿੰਡ ਜਾ ਕੇ, ਤੇ ਕਿਹਦਾ ਕਿਹਦਾ ਹੱਥ ਸੀ ਉਸ ਜਿਸਮ ਫਰੋਸ਼ੀ ਦੇ ਅੱਡੇ ਤੇ? ਕੋਈ ਸਿਆਸੀ ਆਗੂ ਦਾ ਸੀ ਜਾਂ ਕੋਈ ਪੁਲਿਸ ਅਧਿਕਾਰੀ ਦਾ ਸੀ? ਕੀ ਕਿਉਂਕਿ ਪਿੰਡ ਦੇ ਵਿੱਚ ਤੇ ਗੱਲ ਮਿੰਟ 'ਚ ਫੈਲ ਜਾਂਦੀ ਅੱਗ ਵਾਂਗ।
ਮੈਂ ਪੁਲਿਸ ਦੇ ਖਿਲਾਫ ਬੋਲ ਕੇ ਰਾਜੀ ਨਹੀਂ ਆ।
ਤੁਸੀਂ ਕਿਹੜਾ ਕਿਹੜਾ ਨਾਮ ਲੈਣਾ, ਤੁਸੀਂ ਉਸ ਤਰ੍ਹਾਂ ਦੱਸੋ ਰਿਟਾਇਰ ਜੀ।
ਕਿਹਦਾ ਮੈਂ ਉਹ ਲੇਡੀਜ਼ ਫੜ ਲਈ, ਜਦੋਂ ਮੈਂ ਲੇਡੀ ਫੜ ਲਈ, ਇੱਕ ਥਾਣੇਦਾਰ ਕਰੇ ਵੇ ਫਲਾਣੇ ਦਾ ਨਾਂ ਲੈ ਕੇ ਵਿਚਾਰਾ ਮੈਨੂੰ ਉਹ ਕੀ ਸ਼ੋਅ ਕਰਦਾ ਸੀਗਾ ਕਿ ਉਹ ਥਾਣੇਦਾਰ ਸਾਹਿਬ ਉੱਥੇ ਕਿਤੇ ਆਉਂਦੇ ਜਾਂਦੇ ਸਤਿ ਸ਼੍ਰੀ ਅਕਾਲ ਬੁਲਾਉਂਦੇ ਨੇ, ਕੁਝ ਲੈਂਦੇ ਦਿੰਦੇ ਜਾਂ ਕੁਝ ਕਰਦੇ ਹੋਣਗੇ, ਠੀਕ ਹੈ ਨੀ।
ਜੀ, ਰਲੀ ਮਿਲੀ ਭੁਗਤ ਨਾਲ ਚੱਲਦਾ ਜੀ, ਕਰਦੇ ਜੀ।
ਉਹ ਬਾਰ-ਬਾਰ
ਤੁਹਾਨੂੰ ਵੀ ਘੰਟੀਆਂ ਵੱਜੀਆਂ ਸੀ
ਆਹ ਉਹ ਤੇ ਨੈਚੁਰਲੀ ਹੁੰਦਾ ਹੀ ਹੁੰਦਾ ਜੀ, ਇਹ ਤੇ ਗਲਤ ਹੋਵੇ ਸਹੀ ਹੋਵੇ ਕੰਮ ਪੁਲਿਸ ਕਰਦੀ ਤੇ ਸਿਫਾਰਸ਼ਾਂ ਆਉਂਦੀਆਂ ਆਉਂਦੀਆਂ ਨੇ।
ਜੀ। ਜੀ ਜੀ
ਤੇ ਉਹ ਬੜਾ ਵੱਡਾ ਪਿੰਡ ਹੈ, ਧਾਰੀਵਾਲ ਥਾਣੇ ਦੇ ਅੰਦਰ ਆਉਂਦਾ ਵਾ, ਬਾਈਪਾਸ ਦੇ ਉੱਪਰ ਪਿੰਡ ਹੈ।
ਜੀ, ਜੀ।
ਤੇ ਉਸ ਪਿੰਡ 'ਚ ਸਪਾ ਉਹ ਚੱਲਦਾ ਸੀ ਅੱਡਾ ਜਿਸਮ ਫਰੋਸ਼ੀ ਦਾ ਧੰਦਾ, ਪਰ ਸਪਾ ਸੈਂਟਰ ਨਹੀਂ ਸੀ ਹੁੰਦੇ।
ਜਿਸਮ ਫਰੋਸ਼ੀ।
ਹੁਣ ਸਪਾ ਸੈਂਟਰ ਤੇ ਬਹੁਤ ਬਣ ਗਏ ਸੀਗੇ, ਇਹ ਕਮਾਈ ਦਾ ਸੌਖਾ ਜਰੀਆ ਸੀਗਾ।
ਪਰ ਨੌਜਵਾਨ ਲੜਕੇ ਲੜਕੀਆਂ ਜਿਹੜੇ ਲੜਕੇ ਜਾਂਦੇ ਨੇ ਲੜਕੀਆਂ ਕੋਲ ਸਪਾ ਕਰਾਉਣ, ਕੀ ਸਪਾ ਮਤਲਬ ਚ ਕੀ ਖਾਸ ਹੈ? ਮਤਲਬ ਕਿ ਜੇ ਹੈ ਤੇ ਮਸਾਜ ਹੀ ਹੈ ਨਾ, ਘਰ ਵੀ ਆਪਾਂ ਮਾਲਿਸ਼ ਇੱਕ ਮੈਚ ਦੋ ਸੌ ਰੁਪਏ ਸੌ ਰੁਪਏ ਦੇ ਵਿੱਚ ਕਰਵਾ ਸਕਦੇ ਹਾਂ ਇੱਕ ਘੰਟੇ ਦੀ। ਉੱਥੇ ਕੀ ਸਪੈਸ਼ਲ ਮਤਲਬ ਐਕਟੀਵਿਟੀਆਂ ਨਾਲ ਸਾਡੇ ਸਰੀਰ 'ਤੇ ਕੀ ਕੀ ਪ੍ਰਭਾਵ ਮਤਲਬ ਦੇਖਣ ਨੂੰ ਮਿਲ ਰਹੇ ਆ? ਅਸੀਂ ਤੇ ਕਈ ਵਾਰ ਲੋਕਾਂ ਕੋਲ ਪੁੱਛਿਆ, ਪਰ ਲੋਕ ਕਹਿੰਦੇ ਕਿ ਇਹ ਜੀ ਅੱਜ ਕੱਲ੍ਹ ਦਾ ਜਨਰੇਸ਼ਨ ਲਾਈਕ ਕਰਦੀ ਹੈ। ਕਈ ਬੜਾ ਪੋਜ਼ਿਟਿਵਲੀ ਰਿਐਕਟ ਕਰਦੇ ਕਿ ਸਪਾ ਸੈਂਟਰ ਕੀ ਹੋ ਗਿਆ, ਅੱਜ ਦੁਨੀਆ ਛੋਟੀ ਇੱਕ ਮੁੱਠੀ 'ਚ ਆ ਗਈ ਹੈ
ਦੇਖੋ ਗੱਲ ਪਤਾ ਨਹੀਂ ਇਹਨੂੰ ਤੁਹਾਡੀ ਤੁਹਾਡੀ ਜਾਂ ਕਿਸੇ ਦੀ ਲੈਂਗੁਏਜ ਸਪਾ ਸੈਂਟਰ ਹੋਣਗੇ, ਮੇਰੀ ਲੈਂਗੁਏਜ ਸੁਆਹ ਖਾਣ ਦੇ ਸੈਂਟਰ ਹੈ। ਜਿਹਨੇ ਸੁਆਹ ਖਾਣੀ ਉੱਥੇ ਚੱਲ ਜੇ, ਖੇ ਖਾਣੀ ਜਿਹਨੂੰ ਕਹਿੰਦੇ ਪੰਜਾਬੀ ਤੁਸੀਂ।
ਜੀ, ਮਤਲਬ ਖੇ ਖਾਣ ਦੇ ਸਮਾਨ ਹੈ।
ਹਾਂ, ਬਸ ਬਸ ਬਸ। ਨੰਬਰ ਦੋ ਤੇ
ਪਰ ਜੇ ਸਰਕਾਰ ਪਾਲਿਸੀ ਲਿਆਉਂਦੀ ਹੈ, ਜਿਸ ਤਰ੍ਹਾਂ ਬੀਅਰ ਬਾਰ ਦੀ ਹੈ ਜਾਂ ਐਕਸਾਈਜ਼ ਮਹਿਕਮਾ ਇੱਕ ਲਾਇਸੈਂਸ ਦਿੰਦਾ ਵਾ ਸ਼ਰਾਬ ਦਾ ਅਹਾਤਾ ਖੋਲ੍ਹਣ ਵਾਸਤੇ ਜਾਂ ਬਾਰ ਖੋਲ੍ਹਣ ਵਾਸਤੇ, ਜੇ ਇਹਨੂੰ ਲੀਗਲਾਈਜ਼ ਕਰਦੇ ਤੇ ਕਰੋੜਾਂ ਅਰਬਾਂ ਦੀ ਇੰਡਸਟਰੀ ਇਹ ਬਣ ਜਾਂਦੀ। ਉਹ ਉਸ ਬਾਰੇ ਤੁਹਾਡਾ ਕੀ ਵਿਊ ਹੈ ਬਤੌਰ ਐਜ਼ ਅ ਪੁਲਿਸ ਇੰਸਪੈਕਟਰ, ਸਮਾਜ ਸੇਵਕ ਰਿਟ ਸਾਹਿਬ?
ਨਹੀਂ, ਜਿਹੜੀ ਤੇ ਵੇਖੋ ਲਾਅ ਦੀ ਗੱਲ ਹੈ, ਉਹ 'ਚੋਂ ਇਹ ਸਰਕਾਰ ਪ੍ਰੋਵੀਜ਼ਨ ਹੈ ਦੇ ਦਿੰਦੀ ਹੈ, ਪਰ ਮੈਂ ਕਹਿੰਦਾ ਅਜਿਹੀਆਂ ਪ੍ਰੋਵੀਜ਼ਨਾਂ ਨਾ ਹੋਣੀਆਂ ਚਾਹੀਦੀਆਂ ਤੇ ਨਾ ਹੀ ਇਹ ਲਾਇਸੈਂਸ ਮਿਲਣੇ ਚਾਹੀਦੀ ਹੈ। ਆਪਾਂ ਕਈਆਂ ਅ, ਸ਼ਹਿਰਾਂ 'ਚ ਸੁਣਿਆ ਹੈ ਕਿ ਇੱਦਾਂ ਚੱਲਦੇ ਨੇ, ਸੜਕਾਂ ਬਣੀਆਂ ਨੇ, ਨਾਮ ਮਸ਼ਹੂਰ ਨੇ।
ਦਿੱਲੀ, ਬੰਬੇ ਵਰਗੇ।
ਮੈਂ ਨਹੀਂ ਕੋਈ ਦੇਖੋ ਕੋਈ ਲੈਣਾ ਚਾਹੁੰਦਾ ਕਿਸੇ ਦਾ ਨਾ, ਮੈਂ ਵੇਖਿਆ ਸੁਣੇ ਨਾ ਆਪਾਂ ਦੁ- ਤੁਹਾਡੇ ਵਰਗੇ ਸੱਜਣਾ ਮਿੱਤਰਾਂ ਬੇਲੀਆਂ ਕੋਲੋਂ ਆਮ ਗੱਲਾਂ ਚੱਲਦੀਆਂ ਤੇ ਅਸੀਂ ਨਹੀਂ ਦੇਖੇ, ਬਟ ਉਹ ਸਵਾਹ ਖਾਨ ਸੈਂਟਰ ਨੇ, ਸਪਾ ਸੈਂਟਰ ਨਹੀਂ ਗਏ।
ਜੀ।
ਉਹਦਾ ਲਾਇਸੈਂਸ ਦੇਣਾ ਵੀ ਮੇਰੇ ਕਾਗਜ਼ਾਂ ਮੁਤਾਬਕ ਅਪਰਾਧ ਹੈ। ਬੇਸ਼ੱਕ ਉਹਦਾ ਸਰਕਾਰ ਨੂੰ ਫਾਇਦਾ ਹੋਵੇ ਜਾਂ ਲੋਸ ਹੋਵੇ। ਜੇ ਫਾਇਦੇ ਦੀ ਗੱਲ ਕਰਨੀ ਹੈ, ਸ਼ਰਾਬ ਦੇ ਸ- ਠੇਕੇ ਪਾਸ ਕੀਤੇ ਸਰਕਾਰ ਨੇ, ਲੱਖਾਂ ਰੁਪਏ, ਕਰੋੜਾਂ ਰੁਪਏ ਰੈਵਨਿਊ ਆ ਰਿਹਾ ਉਹਨਾਂ ਨੂੰ ਤੇ ਫਿਰ ਸਾਰੇ ਚਿੱਟੇ ਦੇ ਵੀ ਲਾਇਸੈਂਸ ਦੇ ਦੇਣ, ਫਿਰ ਹੋਰ ਕੀ ਹੈ?
ਜੀ। ਦੇ ਵੀ ਦੇ ਦੇਣ।
ਚਿੱਟੇ ਦੇ ਵੀ ਦੇ ਦੇਣ, ਫਿਰ ਹੋਰ ਕੀ ਹੈ? ਇਹ ਗਲਤ ਕੰਮ ਹੈ, ਇਹਨਾਂ ਦੇ ਲਾਇਸੈਂਸ ਨਹੀਂ ਦੇਣੇ ਚਾਹੀਦੇ।
ਤਾਂ ਬਿਲਕੁਲ ਇਹ ਸਨ ਸਾਡੀ ਅੰਮ੍ਰਿਤਸਰ ਤੋਂ R BHARAT ਦੀ ਸਪੈਸ਼ਲ ਪੇਸ਼ਕਸ਼। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀ R BHARAT ਵੱਲੋਂ ਇੱਕ ਸ਼- ਪ੍ਰਮੁੱਖਤਾ ਨਾਲ ਖਬਰ ਜਿਹੜੀ ਛਾਪ- ਅਹ ਨਸ਼ਰ ਕੀਤੀ ਗਈ ਸੀ ਅੰਮ੍ਰਿਤਸਰ ਦੇ ਵਿੱਚ, ਕਿਉਂਕਿ ਗੁਰੂ ਨਗਰੀ ਇੱਕ ਇਤਿਹਾਸਕ ਮਹੱਤਵ ਦਾ ਇੱਕ ਰੂਹਾਨੀਅਤ ਦੀ ਧਰਤੀ ਹੈ, ਜਿੱਥੇ ਲਵ ਕੁਸ਼ ਦਾ ਜਨਮ ਹੋਇਆ, ਜਿੱਥੇ ਗੁਰੂ ਰਾਮਦਾਸ ਜੀ ਨੇ ਗੁਰੂ ਨਗਰੀ ਨੂੰ ਵਸਾਇਆ, ਤਾਂ ਦੂਜੇ ਪਾਸੇ ਭਗਵਾਨ ਵਾਲਮੀਕੀ ਤੀਰਥ ਵੀ ਹੈ। ਇਸ ਦੀ ਇੱਕ ਅ, ਧਾਰ- ਅ, ਪਵਿੱਤਰਤਾ ਨੂੰ ਪ੍ਰਮੁੱਖ ਰੱਖਦੇ ਹੋਏ ਸਾਡਾ ਵੀ ਇੱਕ ਫਰਜ਼ ਸੀ ਕਿ ਕਿਉਂ ਨਾ ਇਹ ਜਿਹੜਾ ਗਲਤ ਕੰਮ ਚੱਲ ਰਿਹਾ ਸਪਾ ਸੈਂਟਰਾਂ ਦੀ ਆੜ ਦੇ ਵਿੱਚ, ਇਸ ਦੇ ਖਿਲਾਫ ਆਵਾਜ਼ ਬੁਲੰਦ ਕੀਤੀ ਜਾਵੇ। ਤਾਂ CP ਸਾਹਿਬ ਦਾ ਬਹੁਤ-ਬਹੁਤ ਅਸੀਂ ਧੰਨਵਾਦ ਵੀ ਕਰਦੇ ਹਾਂ ਕਿ ਉਹਨਾਂ ਨੇ ਇਸ ਖਬਰ ਦਾ ਸੰਗਿਆਨ ਲੈਂਦੇ ਹੋਏ ਤੁਰੰਤ ਐਕਸ਼ਨ ਵਿੱਚ ਆ ਕੇ ਇਹਨਾਂ ਸਪਾ ਸੈਂਟਰਾਂ ਤੇ ਕੜੀ ਕਾਰਵਾਈ ਕੀਤੀ। ਤਾਂ ਅੱਜ ਸਪਾ ਸੈਂਟਰ ਲਗਭਗ ਅੰਮ੍ਰਿਤਸਰ ਦੇ ਵਿੱਚ ਬੰਦ ਹੋ ਚੁੱਕੇ ਨੇ। ਤਾਂ ਅੱਗੋਂ ਵੀ ਕਿਸੇ ਨਾ ਕਿਸੇ ਐਸੀ ਕੁਰੀਤੀ ਖਿਲਾਫ।